ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ, ਮੂਰਤ ਹਰਗੋਬਿੰਦ ਸਵਾਰੀ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜਮਨਾ ਕਿਨਾਰੇ ਕਿਵੇਂ ਇੱਕ ਸੰਤ ਦੀ ਸੰਸਾ ਨਿਵਰਤ ਕੀਤੀ, ਕਿਵੇਂ ਉਸ ਦੇ ਰਹੱਸਮਈ ਸਵਾਲ ਦਾ ਜਵਾਬ ਦਿੱਤਾ, ਆਓ ਅੱਜ ਇਸ ਸਾਖੀ ਅੰਦਰ ਜਾਣਦੇ ਹਾਂ। ਜੋ ਸਾਨੂੰ ਪਹਿਲੀ ਵਾਰ ਸੁਣ ਰਹੇ ਹਨ, ਅਗਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰ ਲੈਣਾ ਜੀ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਆਓ ਸ਼ੁਰੂ ਕਰਦੇ ਹਾਂ। ਜਿਸ ਅਸਥਾਨ ਉੱਤੇ ਗੁਰੂ ਜੀ ਨੇ ਜਮਨਾ ਦੇ ਕਿਨਾਰੇ ਡੇਰਾ ਕੀਤਾ ਸੀ, ਉਸ ਦੇ ਪਾਸ ਹੀ ਇੱਕ ਸੰਤ ਰਹਿੰਦਾ ਸੀ, ਜਿਸ ਦਾ ਨਾਮ ਮਜਨੂ ਸੀ। ਜਦ ਇਸ ਨੂੰ ਪਤਾ ਲੱਗਾ ਕਿ ਗੁਰੂ ਨਾਨਕ ਜੀ ਦੀ ਗੱਦੀ ਵਾਲੇ ਛੇਵੇਂ ਗੁਰੂ ਜੀ ਨੇ ਇੱਥੇ ਡੇਰਾ ਕੀਤਾ ਹੈ, ਤਾਂ ਬੜੇ ਪ੍ਰੇਮ ਨਾਲ ਗੁਰੂ ਜੀ ਦੇ ਦਰਸ਼ਨ ਕਰਨ ਆਇਆ। ਉਸਨੇ ਹੱਥ ਜੋੜ ਕੇ ਪੁੱਛਿਆ, ਮਹਾਰਾਜ, ਮੇਰਾ ਇੱਕ ਸੰਸਾ ਨਿਵਰਤ ਕਰੋ ਕਿ ਇਹ ਦੁਨੀਆ ਸੱਚੀ ਹੈ ਜਾਂ ਝੂਠੀ? ਜੇਕਰ ਸੱਚੀ ਹੈ ਤਾਂ ਮਰ ਚੁੱਕੇ ਜੀਵ ਨਜ਼ਰ ਕਿਉਂ ਨਹੀਂ ਆਉਂਦੇ, ਅਤੇ ਜੇਕਰ ਝੂਠੀ ਹੈ ਤਾਂ ਫਿਰ ਸਭ ਕੁਝ ਪ੍ਰਤੱਖ ਕਿਉਂ ਦਿਸ ਰਿਹਾ ਹੈ? ਜੇਕਰ ਇਹ ਦੋਵੇਂ ਗੱਲਾਂ ਠੀਕ ਹਨ ਤਾਂ ਫਿਰ ਮੈਨੂੰ ਨਿਰਣਾ ਕਰਕੇ ਸਮਝਾਓ ਕਿ ਅੰਧੇਰਾ ਅਤੇ ਚਾਨਣਾ ਦੋਵੇਂ ਇਕੱਠੇ ਕਿਸ ਤਰ੍ਹਾਂ ਹੋ ਸਕਦੇ ਹਨ? ਗੁਰੂ ਜੀ ਨੇ ਕਿਹਾ, ਜਿਵੇਂ ਸੁਪਨੇ ਵਿੱਚ ਹਰ ਇੱਕ ਚੀਜ਼ ਸੱਚੀ ਜਾਪਦੀ ਹੈ, ਪਰ ਜਦ ਜਾਗ ਆ ਜਾਂਦੀ ਹੈ ਤਾਂ ਉਹ ਸਭ ਕੁਝ ਝੂਠ ਪ੍ਰਤੀਤ ਹੋ ਜਾਂਦਾ ਹੈ। ਕਿਉਂਕਿ ਜੇਕਰ ਸੁਪਨਾ ਸੱਚਾ ਸੀ ਤਾਂ ਫਿਰ ਜਾਗਿਆ ਉਹ ਸਭ ਕੁਝ ਕਿਉਂ ਨਹੀਂ ਦਿਸਦਾ ਜੋ ਸੁਪਨੇ ਵਿੱਚ ਪ੍ਰਤੀਤ ਹੁੰਦਾ ਹੈ? ਇਸ ਵਾਸਤੇ ਪ੍ਰਭੂ ਦੀ ਇਹ ਮਾਇਆ ਐਸੀ ਹੈ ਜਿਸ ਨੂੰ ਸੱਚੀ ਜਾਂ ਝੂਠੀ ਕੁਝ ਨਹੀਂ ਕਿਹਾ ਜਾ ਸਕਦਾ। ਪੂਰੇ ਗੁਰੂ ਦੀ ਕਿਰਪਾ ਨਾਲ ਜਿਸ ਦਾ ਅਗਿਆਨ ਦੂਰ ਹੋ ਜਾਵੇ, ਉਹੀ ਇਸ ਨੂੰ ਸਮਝ ਸਕਦਾ ਹੈ। ਇਸ ਵਾਸਤੇ ਸੰਤ ਜੀ, ਜਿਸ ਪਰਮੇਸ਼ਰ ਦੇ ਆਸਰੇ ਸੰਸਾਰ ਖੜਾ ਹੈ, ਉਸ ਨੂੰ ਜਾਣਨਾ ਕਰੋ। ਉਸ ਦੇ ਜਾਣਨ ਨਾਲ ਸਾਰਾ ਭਰਮ ਮਿਟ ਜਾਏਗਾ। ਇਸ ਨਾਨਾ ਪ੍ਰਕਾਰ ਦੇ ਸੰਸਾਰ ਨੂੰ ਇੱਕ ਬ੍ਰਹਮ ਰੂਪ ਹੀ ਜਾਣੋ। ਸਦਾ ਆਪਣੀ ਬਿਰਤੀ ਨੂੰ ਉਸ ਇੱਕ ਸਤ ਚਿੱਤ ਆਨੰਦ ਰੂਪ ਵਿੱਚ ਜੋੜੋ। ਗੁਰੂ ਜੀ ਦੇ ਇਹ ਬਚਨ ਸੁਣ ਕੇ ਸਾਧੂ ਦਾ ਸੰਸਾ ਨਿਵਰਤ ਹੋ ਗਿਆ। ਉਸਨੇ ਮੱਥਾ ਟੇਕਿਆ ਤੇ ਗੁਰੂ ਜੀ ਦੀ ਮਹਿਮਾ ਕਰਦਾ ਹੋਇਆ ਆਪਣੇ ਅਸਥਾਨ ਤੇ ਚਲਿਆ।